ਹੁਣ ਇਹੋ ਗੱਲ ਹੈ ਗੁਰੂ ਪਿਆਰਿਓ, ਜੇ ਹੱਕ ਲੈਣੇ ਆ, ਜੇ ਸਾਹਿਬ ਦੀ ਕਿਰਪਾ ਦੇ ਨਾਲ ਇਹ ਖਿੱਤੇ ਦੇ ਅਸੀਂ ਮਾਲਕ ਹਾਂ, ਇਹ ਖਿੱਤੇ ਦੇ ਅਸੀਂ ਉਹ ਅਧਿਕਾਰੀ ਹਾਂ ਜਿਹੜਾ ਦਾਅਵੇ ਨਾਲ ਕਹਿ ਸਕਦੇ ਭਾਈ ਅਸੀਂ ਇੱਥੋਂ ਦੇ ਮੇਨ ਵਸਿੰਦੇ ਹਾਂ, ਗੱਜ ਕੇ ਆਖੋ ਸਤਿਨਾਮ। ਹੁਣ ਜਿਹੜੀਆਂ ਮੰਗਾਂ ਨੇ, ਪੰਜਾਬ ਦੇ ਲੋਕ ਜਿਹੜੀਆਂ ਮੰਗਾਂ ਮੰਗ ਰਹੇ ਨੇ, ਉਹ ਇਹ ਮੰਗਾਂ ਨੇ, ਖਾਸ ਕਰ ਕਈ ਲੋਕਾਂ ਨੂੰ ਨਾ ਪਤਾ ਹੀ ਨਹੀਂ ਹੁੰਦਾ ਵੀ MSP ਹੁੰਦੀ ਕੀ ਹੈ, ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਆਪਣੀਆਂ ਫਸਲਾਂ ਜਿਹੜੀਆਂ ਅਸੀਂ ਪੈਦਾ ਕਰਦੇ ਹਾਂ, ਪਾਲਦੇ ਹਾਂ, ਉਹਨਾਂ ਨੂੰ 6-6 ਮਹੀਨੇ ਉਹਨਾਂ ਦੇ ਉੱਪਰ ਮਿਹਨਤ ਕਰਦੇ ਹਾਂ। ਹੁਣ ਕੋਈ ਕਿਸੇ ਦੀ ਵਸਤੂ ਹੈ, ਦੁਕਾਨਦਾਰ ਆਪਣੀ ਚੀਜ਼ ਆਪਣੇ ਰੇਟ ਵੇਚਦਾ, ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਕੋਈ ਵੀ ਕੱਪੜਾ ਵਪਾਰੀ ਹੈ, ਉਹ ਕੱਪੜਾ ਆਪਣੇ ਰੇਟ 'ਤੇ ਵੇਚਦਾ ਹੈ, ਕੋਈ ਵੀ ਵਪਾਰੀ ਹੈ। ਪਰ ਜਦੋਂ ਆਉਂਦੀ ਹੈ ਵਾਰੀ ਕਿਸਾਨ ਦੀ, ਇੱਥੇ ਆ ਕੇ ਸਭ ਕੁਝ ਰੱਦ ਹੋ ਜਾਂਦਾ, ਗੱਜ ਕੇ ਆਖੋ ਸਤਿਨਾਮ। ਹੁਣ ਪਿਛਲੀ 2 ਕੁ ਮਹੀਨਿਆਂ ਦੀ ਗੱਲ ਆ, ਜਿਹੜੀ ਕਿੰਨੂਆਂ ਦੀ ਕਾਸ਼ਤਕਾਰ ਹੋਈ ਸੀ, ਖੇਤਾਂ ਦੇ ਵਿੱਚੋਂ ਚੱਕੇ ਆ ਉਹ ਫਾਰਮਾਂ ਦੇ ਵਿੱਚੋਂ 3 ਰੁਪਏ 4 ਰੁਪਏ ਨੂੰ ਕਿੱਲੋ, ਗੱਜ ਕੇ ਆਖੋ ਸਤਿਨਾਮ। ਅਤੇ ਸ਼ਹਿਰ ਦੇ ਵਿੱਚ ਆ ਕੇ ਉਹ ਆ ਜਾਂਦੇ 20-25 ਰੁਪਏ ਕਿੱਲੋ ਹੋ ਜਾਂਦੇ ਆ। ਅਤੇ ਉਹ ਫਾਇਦਾ ਜਿਹੜਾ ਪਾਲਦਾ, ਜਿਹੜਾ ਖੇਤੀਬਾੜੀ ਕਰਦਾ, ਉਹਨੂੰ ਨਹੀਂ ਫਾਇਦਾ ਹੁੰਦਾ, ਉਹ ਫਾਇਦਾ ਹੁੰਦਾ ਵਪਾਰੀ ਨੂੰ, ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਹੁਣ ਅਸਲ ਜਿਹੜਾ ਇਹਦਾ ਪੈਦਾਵਾਰ ਦਾ ਹੱਕਦਾਰ ਆ, ਜਿਹੜਾ ਉਹਨੂੰ ਬੀਜਦਾ, ਜਿਹੜਾ ਪੁੱਤਾਂ ਵਾਂਗੂ ਫਸਲ ਨੂੰ ਪਾਲਦਾ, ਉਹ ਅਸਲ ਹੱਕਦਾਰ ਹੈ ਇਹਦਾ, ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਇਹ ਲੜਾਈ ਹੈ। 23 ਫਸਲਾਂ ਦੇ ਉੱਪਰ MSP ਚਾਹੀਦੀ ਹੈ। ਘੱਟੋ ਘੱਟ ਸਾਨੂੰ ਪਤਾ ਤਾਂ ਹੋਵੇ ਵੀ ਸਾਡੀ ਜਿਹੜੀ ਫਸਲ ਹੈ ਅਸੀਂ ਆਹ ਰੇਟ 'ਤੇ ਵੇਚਾਂਗੇ, ਅੱਗੋਂ ਉਹ ਜਿੰਨਾ ਮਰਜ਼ੀ ਵੇਚਣ, ਗੱਜ ਕੇ ਆਖੋ ਸਤਿਨਾਮ। ਹੁਣ ਇੱਕ ਕਿੱਥੋਂ ਦਾ ਕਾਨੂੰਨ ਨਹੀਂ ਹੈ, 2 ਰੁਪਏ 4 ਰੁਪਏ ਕਿੱਲੋ ਫਸਲ ਚੱਕ ਕੇ ਅੱਗੋਂ 20, 25, 50 ਉਹਨਾਂ ਨੂੰ ਸਟੋਰ ਕਰਕੇ ਵੱਡੇ ਵੱਡੇ ਫਾਰਮ ਬਣੇ ਹੋਏ ਨੇ ਕਾਰਪੋਰੇਟ ਘਰਾਣਿਆਂ ਦੇ, ਜਿਹੜੀ ਫਸਲ ਪਤਾ ਹੁੰਦਾ ਸਭ ਖੇਡਾਂ ਨੇ ਵੱਡੀਆਂ ਵੱਡੀਆਂ ਰਚਾਈਆਂ ਹੋਈਆਂ ਏਜੰਸੀਆਂ ਦੀਆਂ, ਕੰਪਨੀ ਦੀਆਂ। ਜਿਹੜੀ ਚੀਜ਼ ਦੀ ਥੋੜ੍ਹ ਹੋਵੇ ਨਾ, ਉਹਨੂੰ ਇਹ ਫਿਰ ਸਟੋਰ ਕਰ ਲੈਂਦੇ ਆ, ਅਤੇ ਜਦੋਂ ਪਤਾ ਲੱਗੇ ਵੀ ਹੁਣ ਲੋਕਾਂ ਦੀ ਚੀਕ ਨਿਕਲ ਗਈ, ਉਦੋਂ ਫਿਰ ਉਹ ਚੀਜ਼ ਨੂੰ ਕੱਢਦੇ ਆ ਅਤੇ ਉਹਨੂੰ ਮਹਿੰਗੇ ਭਾਅ ਵੇਚਦੇ ਆ ਫਿਰ, ਗੱਜ ਕੇ ਆਖੋ ਸਤਿਨਾਮ। ਆਹ ਖੇਡ ਹੈ ਸਾਰੀ। ਜਿਹੜਾ ਆਲੂ ਬਾਜ਼ਾਰ ਵਿੱਚ 20 ਰੁਪਏ ਨੂੰ ਵਿਕਦਾ, 2 ਰੁਪਏ ਕਿੱਲੋ ਨੂੰ ਚੱਕਦੇ ਆ ਉਹ ਆਮ ਵਿਚਾਰੇ ਭੋਲੇ ਭਾਲੇ ਲੋਕਾਂ ਕੋਲੋਂ, ਗੱਜ ਕੇ ਆਖੋ ਸਤਿਨਾਮ। ਅਤੇ ਉਹ ਫਿਰ 20 ਰੁਪਏ ਦਾ ਉਹੀ ਮਾਲ ਦੇ ਵਿੱਚ ਜਾ ਕੇ 25-30 ਰੁਪਏ ਦਾ ਕਿਉਂ ਹੋ ਜਾਂਦਾ?
ਇਸੇ ਲੜਾਈ ਲੜਦਿਆਂ ਲੜਦਿਆਂ ਜਿੱਦੇ ਦਾ ਹੁਣ ਮੋਰਚਾ ਲੱਗਿਆ, 3-4 ਕਿਸਾਨ ਆਪਣੇ ਹੱਕਾਂ ਦੇ ਲਈ ਸ਼ਹੀਦ ਹੋ ਗਏ। ਗੱਜ ਕੇ ਆਖੋ ਸਤਿਨਾਮ। ਬੱਲੋ ਪਿੰਡ ਦਾ ਨੌਜਵਾਨ ਸ਼ੁਭਕਰਮ ਸਿੰਘ, ਦੋ ਭੈਣਾਂ ਦਾ ਇਕਲੌਤਾ ਭਰਾ, ਜਿਹਦੇ ਕੋਲ 2.5-3 ਕਿੱਲੇ ਜ਼ਮੀਨ ਸੀ ਤੇ ਕਰਜ਼ਾ ਮਣਾ ਮੂੰਹ ਹੀ ਸੀ। ਆਪਣੇ ਅਗਲੇ ਭਵਿੱਖ ਨੂੰ ਰੌਸ਼ਨ ਕਰਨ ਲਈ ਉਹ ਵੀ ਦੂਜੇ ਲੋਕਾਂ ਵਾਂਗ ਆਪਣਾ ਹੱਕ ਮੰਗਣ ਉੱਥੇ ਗਿਆ, ਪਰ ਜਾਬਰ ਹਕੂਮਤ ਨੇ ਉਹਦੇ ਸਿਰ 'ਚ ਗੋਲੀ ਮਾਰੀ। ਗੱਜ ਕੇ ਆਖੋ ਸਤਿਨਾਮ। ਹਾਲਾਂਕਿ ਜਿਹੜਾ ਯੁੱਧ ਹੁੰਦਾ ਨਾ, ਇਹਦੇ ਵਿੱਚ ਤੌਰ ਤਰੀਕੇ ਹੁੰਦੇ ਨੇ, ਇਹਦੇ ਵਿੱਚ ਰੂਲ ਹੁੰਦੇ ਨੇ, ਪਰ ਸਭ ਕੁਝ ਸਿੱਕੇ ਟੰਗ ਕੇ ਉੱਥੇ ਸਾਰੇ ਜਿਹੜੇ ਅਸੂਲ ਰੂਲ ਭੰਗ ਕਰਕੇ ਇਹਨਾਂ ਨੌਜਵਾਨਾਂ ਦੇ ਸਾਡੇ ਭਵਿੱਖ ਤੇ ਪੰਜਾਬ ਦਾ ਰੌਸ਼ਨ ਭਵਿੱਖ ਉਹ ਮਾਰਿਆ ਜਾ ਰਿਹਾ। ਗੱਜ ਕੇ ਆਖੋ ਸਤਿਨਾਮ। ਇਹ ਹੌਲੀ ਹੌਲੀ ਅੱਗ ਸਾਰਿਆਂ ਦੇ ਘਰੇ ਆਊਗੀ। ਹਜੇ ਕੁਝ ਲੋਕਾਂ ਨੇ ਇਉਂ ਆ ਵੀ ਸ਼ਾਇਦ ਚਲੋ ਇੱਕ ਚਲਾ ਗਿਆ, ਪਰ ਜਿੱਦੇ ਇਹ ਸੇਕ ਸਾਰਿਆਂ ਘਰਾਂ ਦੇ ਆ ਗਏ ਆ ਉਹਦੇ ਪਤਾ ਲੱਗੇਗਾ, ਪਰ ਉਦੋਂ ਸਾਡੇ ਕੋਲ ਰਹਿਣਾ ਕੁਝ ਨਹੀਂ। ਗੱਜ ਕੇ ਆਖੋ ਸਤਿਨਾਮ। ਕਿਉਂਕਿ ਹਰ ਇੱਕ ਚੀਜ਼ 'ਤੇ ਕਾਰਪੋਰੇਟ ਘਰਾਣੇ ਕਾਬਜ਼ ਹੋ ਰਹੇ ਨੇ। ਹਰ ਇੱਕ ਚੀਜ਼ ਨੂੰ ਅੱਜ ਹਰ ਇੱਕ ਚੀਜ਼ ਪ੍ਰਾਈਵੇਟ ਵੱਲ ਚੱਲ ਰਹੀ ਹੈ। ਜਦੋਂ ਚੀਜ਼ ਪ੍ਰਾਈਵੇਟ ਹੱਥਾਂ ਦੇ ਵਿੱਚ ਆ ਗਈ, ਉਦੋਂ ਉਹ ਮੂੰਹ ਮੰਗੀ ਰਕਮ ਮੰਗਣਗੇ ਆਪਣੀ। ਇਹੋ ਲੜਾਈ ਹੈ। ਇਹੋ ਲੜਾਈ ਨੂੰ ਅੱਜ ਤੋਂ 2 ਸਾਲ 3 ਸਾਲ ਪਹਿਲਾਂ ਵੀ ਮੋਰਚਾ ਲੱਗਿਆ, ਉਦੋਂ ਵੀ ਕਿੰਨੇ ਇਸ ਸੰਘਰਸ਼ ਦੇ ਲੇਖੇ ਲੱਗ ਗਏ ਬਜ਼ੁਰਗ, ਨੌਜਵਾਨ, ਕੁਝ ਬੀਬੀਆਂ ਵੀ, ਅਤੇ ਹੁਣ ਵੀ ਉਹ ਹਾਲ ਹੈ। ਪਰ ਜਿਹੜਾ ਸਾਨੂੰ ਹੱਕ ਹੈ ਨਾ, ਉਹ ਹੱਕ ਮਿਲੇਗਾ ਗੁਰੂ ਪਿਆਰਿਓ ਜਦੋਂ ਅਸੀਂ ਗੁਰੂ ਦੇ ਆਸ਼ੇ 'ਤੇ ਚੱਲਾਂਗੇ। ਗੱਜ ਕੇ ਆਖੋ ਸਤਿਨਾਮ। ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਤ ਕੀ ਸੀ? ਖੇਤੀਬਾੜੀ ਕਰਨੀ। ਗੱਜ ਕੇ ਆਖੋ ਸਤਿਨਾਮ। ਅਤੇ ਉਹਨਾਂ ਨੇ ਖੇਤੀਬਾੜੀ ਦੇ ਨਾਂ ਦੇ ਉੱਪਰ ਹੀ ਇੱਕ ਬੜਾ ਸੋਹਣਾ ਸ਼ਬਦ ਉਚਾਰਨ ਕੀਤਾ, ਮਨ ਹਾਲੀ ਕਿਰਸਾਣੀ ਕਰਸੀ ਸਰਮ ਪਾਣੀ ਤਨ ਖੇਤ। ਜਾਂ ਫਿਰ ਪਾਤਸ਼ਾਹ ਕਹਿੰਦੇ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ।
ਵੇਸ।
ਆਪ ਹਲ ਚਲਾਇਆ ਚਾਰੇ ਉਦਾਸੀਆਂ ਕਰਕੇ, ਸਭ ਕੁਝ ਦੇਖ ਕੇ, ਸਭ ਕੁਝ ਲੋਕਾਈ ਨੂੰ ਤਾਰਦੇ ਹੋਏ ਦੁਬਾਰੇ ਫਿਰ ਕਰਤਾਰਪੁਰ ਦੇ ਵਿੱਚ ਆ ਕੇ ਹਲ ਚਲਾਇਆ ਬਾਬੇ ਨੇ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਆਪ ਆਪਣੇ ਖੇਤਾਂ ਨੂੰ ਪਾਣੀ ਦਿੱਤਾ, ਆਪ 6-6 ਮਹੀਨੇ ਫਸਲ ਪਾਲੀਏ। ਤੇ ਇਹ ਉਸੇ ਬਾਬੇ ਨਾਨਕ ਦੇ ਅਸੀਂ ਪੁੱਤਰ ਹਾਂ। ਹੁਣ ਇੱਥੇ ਜਿਹੜੀ ਅੱਜ ਇਹ ਸਾਰਾ ਤਾਮ ਝਾਮ ਹੋ ਰਿਹਾ। ਜੇਕਰ ਅੱਜ ਅਸੀਂ ਇੱਕ ਦੂਜੇ ਨਾਲ ਰੋਸੇ ਛੱਡ ਕੇ, ਜਾਤ ਪਾਤ ਨਸਲ ਭੇਦ ਭਾਵ ਛੱਡ ਕੇ ਇੱਕ ਸਟੇਜ ਤੇ, ਇੱਕ ਪਲੇਟਫਾਰਮ ਤੇ ਆ ਕੇ ਖੜੀਏ, ਜਾਬਰ ਹਕੂਮਤ ਦੇ ਔਰ ਇਹਨਾਂ ਅਖੌਤੀ ਸਰਕਾਰਾਂ ਦੇ ਉੱਪਰ ਪ੍ਰੈਸ਼ਰ ਪਾ ਕੇ ਆਪੋ ਆਪਣੇ ਹੱਕਾਂ ਨੂੰ, ਆਪੋ ਆਪਣੀਆਂ ਲੋੜਾਂ ਨੂੰ ਔਰ ਆਪੋ ਆਪਣੇ ਸਾਡੇ ਅਗਲੇ ਬੱਚਿਆਂ ਦੇ ਭਵਿੱਖ ਰੌਸ਼ਨ ਤਾਂ ਹੀ ਹੋ ਸਕਦੇ ਆ ਜੇ ਅਸੀਂ ਇੱਕੋ ਗੁਰਮੱਤੇ 'ਤੇ ਖੜ੍ਹੇ ਹੋਵਾਂਗੇ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਨਹੀਂ ਤਾਂ ਪਾਟੀ ਤਾਂ ਸਾਨੂੰ ਬਹੁਤ ਟਾਈਮ ਤੋਂ ਜਾ ਰਹੇ ਨੇ। ਅੰਗਰੇਜ਼ਾਂ ਦਾ ਵੀ ਇਹੀ ਰੂਲ ਸੀ, ਪਾੜੋ ਤੇ ਰਾਜ ਕਰੋ। ਗੱਜ ਕੇ ਆਖੋ ਸਤਿਨਾਮ। ਜਿਹੜੇ ਬੱਚੇ ਪੜ੍ਹਦੇ ਉਹਨਾਂ ਨੂੰ ਪਤਾ ਡਿਵਾਈਡਿੰਗ ਐਂਡ ਰੂਲ ਕੀ ਹੁੰਦਾ, ਪਾੜੋ ਅਤੇ ਰਾਜ ਕਰੋ, ਵੀ ਇਹਨਾਂ ਨੂੰ ਵੱਖੋ ਵੱਖਰੇ ਕਰ ਦਿਓ, ਜਿਹੜੀ ਮੇਨ ਵੱਡੀਆਂ ਜਾਤੀ ਉਹਨਾਂ ਨੂੰ ਵੱਖਰਾ ਕਰ ਦਿਓ, ਛੋਟੀਆਂ ਜਾਤੀਆਂ ਨੂੰ ਵੱਖਰਾ ਕਰ ਦਿਓ। ਅਤੇ ਜਿਵੇਂ ਵੱਖਰੇ ਹੋਣਗੇ ਇਹ, ਇਹਨਾਂ ਦੇ ਵਿੱਚ ਵਖਰੇਵੇਂ ਵਧਣਗੇ। ਅੱਜ ਅਸੀਂ ਪਿੰਡਾਂ ਦੇ ਵਿੱਚ ਇੱਕ ਨਹੀਂ ਹੈਗੇ, ਗੱਜ ਕੇ ਆਖੋ ਸਤਿਨਾਮ। ਢਾਣੀਆਂ ਦੇ ਵਿੱਚ ਇੱਕ ਨਹੀਂ ਹੈਗੇ, ਹੋਰ ਕੀ ਹੋਰ ਮਹੱਲੇ ਪੱਤੀਆਂ ਦੇ ਵਿੱਚ ਇੱਕ ਹੈਗੇ, ਗੱਜ ਕੇ ਆਖੋ ਸਤਿਨਾਮ। ਇੱਕ ਪੱਤੀ ਦੇ ਗੁਰੂ ਘਰ ਵਿੱਚ ਅਖੰਡ ਪਾਠ ਹੁੰਦਾ, ਦੂਜੀ ਪੱਤੀ ਇਹ ਕਹਿੰਦੀ ਵੀ ਸਾਡਾ ਨਹੀਂ ਅਖੰਡ ਪਾਠ ਹੈਗਾ, ਦੂਜੀ ਪੱਤੀ ਦਾ ਅਖੰਡ ਪਾਠ ਹੈਗਾ, ਗੱਜ ਕੇ ਆਖੋ ਸਤਿਨਾਮ। ਉੱਥੇ ਉਹ ਨਹੀਂ ਜਾਂਦੇ ਹੈਗੇ। ਇਹ ਹਾਲ ਨੇ ਸਾਡੇ। ਅਗਲਾ ਭਵਿੱਖ ਤਾਂ ਹੀ ਰੌਸ਼ਨ ਹੋਊਗਾ ਜਦੋਂ ਇੱਕੋ ਨਿਸ਼ਾਨ ਹੇਠ, ਇੱਕੋ ਗੁਰਮਤੇ ਤੇ, ਇੱਕੋ ਗੁਰੂ ਦੀ ਓਟ ਆਸਰਾ ਲੈ ਕੇ ਚੱਲਾਂਗੇ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।